ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅ, ਮੈਂ ਪੰਜਾਬ ਦੇ ਫਲੱਡ ਤੇ ਉਹਨਾਂ 'ਚ ਤੁਹਾਡਾ ਛੋਟੇ ਤੋਂ ਛੋਟਾ ਜ- ਯੋਗਦਾਨ ਜਿਹੜਾ ਵਾ, ਉਹ ਕਿਵੇਂ ਸਿੱਧਾ ਹੀ ਤੁਸੀਂ ਲੋੜਵੰਦ ਲੋਕਾਂ ਨੂੰ ਪਹੁੰਚਾ ਸਕੋਗੇ, ਤਾਂ ਕਿ ਕੋਈ ਮਿਡਲਮੈਨ ਨਹੀਂ, ਤੁਹਾਨੂੰ ਕੋਈ ਡਰ ਨਹੀਂ ਹੋਏਗਾ ਵੀ ਸਾਡੀ ਡੋਨੇਸ਼ਨ ਦਾ ਕੀ ਬਣੇਗਾ, ਉਹਦਾ ਤਰੀਕਾ ਦੱਸਾਂਗਾ। ਪਰ ਉਹ ਤੋਂ ਪਹਿਲੇ ਮੈਂ ਆਪਣੀ ਇੰਟਰੋਡਕਸ਼ਨ ਦਿੰਨਾ। ਮੈਂ BHUPINDER SINGH HUNDAL U S A ਤੋਂ ਵੀਡੀਓ ਬਣਾ ਰਿਹਾ। ਸਾਡਾ ਪੰਜਾਬ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਪ੍ਰੋਜੈਕਟ ਚੱਲ ਰਿਹਾ Merapind ਤਿੰਨ ਸੌ ਸੱਠ, ਮੇਰਾ ਪਿੰਡ ਤਿੰਨ ਸੌ ਸੱਠ। ਬਹੁਤ ਸਾਰੇ ਸੈਂਟਰ ਨੇ ਥਰੂ ਆਊਟ ਪੰਜਾਬ ਜਿਹੜੇ ਚੱਲ ਰਹੇ ਨੇ। ਸੌ ਤੋਂ ਉੱਤੇ ਪਿੰਡ ਦੇ ਲੋਕਾਂ ਦੀ ਹਰ ਤਰ੍ਹਾਂ ਦੀ ਹੈਲਪ ਜਿਹੜੀ ਆ, ਉਹ ਛੇ ਦਿਨ ਹਫ਼ਤੇ 'ਚ ਨੌਂ ਤੋਂ ਲੈ ਕੇ ਪੰਜ ਤੱਕਰ, ਪੰਜ ਵਜੇ ਸ਼ਾਮ ਤੱਕ ਇਹਨਾਂ ਸੈਂਟਰਾਂ 'ਚ ਹੁੰਦੀ ਆ। ਔਰ ਇਹਦੇ 'ਚ ਲਾਇਬ੍ਰੇਰੀ ਵੀ ਆ, ਬੱਚਿਆਂ ਦੇ ਕੰਪੀਟੀਸ਼ਨ ਹਿਸਟੋਰਿਕ ਹੁੰਦੇ ਨੇ। ਫਿਰ ਇਹਦੇ 'ਚ ਕੰਪਿਊਟਰ ਲੈਬ ਹੈ, ਜਿਹਦੇ 'ਚ I T ਦੀਆਂ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਨੇ ਪੰਜਾਬ ਦੇ ਯੂਥ ਨੂੰ। ਫਿਰ ਨਾਨ ਟੈਕਨੀਕਲ ਸਕਿੱਲ ਟ੍ਰੇਨਿੰਗ ਦਿੱਤੀਆਂ ਜਾਂਦੀਆਂ, ਜਿਵੇਂ ਜ਼ਿਮੀਂਦਾਰਾਂ ਨੂੰ, ਵਿਡੋਜ਼ ਨੂੰ ਹੱਥ ਦੇ ਪ੍ਰੋਡਕਟ ਕਿਵੇਂ ਬਣਾਉਣੇ। ਔਰ ਫਿਰ ਇਹਦੇ ਵਿੱਚ ਵੀਡੀਓ ਕਾਨਫਰੰਸ ਰੂਮ ਹੈ, ਜਿਹਦੇ 'ਚ ਵੈਬੀਨਾਰ, ਸੈਮੀਨਾਰ, ਰਿਮੋਟਲੀ ਐਕਸਪਰਟ ਬੰਦੇ ਲਿਆਂਦੇ ਜਾਂਦੇ ਨੇ। ਔਰ ਸਪੈਸ਼ਲੀ ਜਿਹੜੇ ਆ ਬਾਹਰੋਂ ਬੈਠੇ ਡਾਕਟਰ ਯੂ ਐਸ ਏ ਤੋਂ ਰਿਮੋਟਲੀ ਪੇਸ਼ੈਂਟ, ਪਿੰਡਾਂ ਦੇ ਪੇਸ਼ੈਂਟ ਅਟੈਂਡ ਕਰਦੇ ਨੇ, ਯੂ ਐਸ ਏ ਦੇ ਐਨ ਆਰ I doctor Punjabi ਜਿਹੜੇ ਨੇ। ਔਰ ਫਿਰ ਇਹਦੇ ਵਿੱਚ ਜਿਹੜੇ ਲੋਕਾਂ ਨੂੰ ਸ਼ਹਿਰ 'ਚ ਜਾ ਕੇ ਗੌਰਮੈਂਟ ਤੋਂ ਕੰਮ ਕਰਾਉਣੇ ਪੈਂਦੇ ਨੇ, ਗੌਰਮੈਂਟ ਦਫ਼ਤਰਾਂ ਤੋਂ ਧੱਕੇ ਖਾਣੇ ਪੈਂਦੇ ਨੇ, ਚਾਹੇ ਉਹ ਸੈਂਟਰਲ ਗੌਰਮੈਂਟ ਦੇ ਨੇ, ਚਾਹੇ ਪੰਜਾਬ ਗੌਰਮੈਂਟ ਦੇ ਨੇ, ਉਹ ਸਾਰੇ ਇਹਨਾਂ ਸੈਂਟਰਾਂ 'ਚ ਹੁੰਦੇ ਆ। ਔਰ ਇਹ ਸਾਰੀਆਂ ਸਰਵਿਸਿਜ਼ ਜਿਹੜੀਆਂ ਫ੍ਰੀ ਦਿੱਤੀਆਂ ਜਾਂਦੀਆਂ। ਕੱਲਾ ਕੱਲਾ ਸੈਂਟਰ ਜਿਹੜਾ ਆ, ਉਹ ਜਿਹੜੇ ਸਪਾਂਸਰ ਨੇ, ਐਨ ਆਰ ਆਈ ਜਾਂ ਨਾਨ ਐਨ ਆਰ ਆਈ, ਉਹ ਟੋਟਲੀ ਜ਼ਿੰਮੇਵਾਰ ਹੁੰਦੇ ਨੇ ਡਾਇਰੈਕਟਲੀ ਖਰਚਾ ਕਰਕੇ ਉਹਨਾਂ ਸੈਂਟਰਾਂ ਨੂੰ ਚਲਾਉਣਾ। ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ, ਉਹ ਐਡਵਾਈਸ ਦਿੰਦੀ ਆ, ਮਾਡਲ ਬਣੇ ਹੋਏ ਨੇ, ਉਹਨਾਂ ਨੂੰ ਸੁਪਰਵਾਈਜ਼ ਕਰਦੀ ਆ। ਔਰ ਜਿਹੜਾ ਵੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਹੋਵੇ, ਉਹਦੀ ਵੀ ਸ਼ੁਰੂਆਤ ਕਰਕੇ ਉਹਨੂੰ ਗਲਤੀਆਂ ਕਰਕੇ ਸਿੱਖ ਕੇ ਕਾਮਯਾਬ ਕਰਾਉਂਦੀ ਹੈ। ਕਹਿਣ ਦਾ ਮਤਲਬ ਇਹ ਆ ਵੀ ਸਾਡਾ ਗਰਾਊਂਡ ਲੈਵਲ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਹਰ ਤਰ੍ਹਾਂ ਮੁਸ਼ਕਲ ਸਮਝਣਾ ਔਰ ਉਹਨਾਂ ਦੀ ਹੈਲਪ ਕਰਨੀ ਹਰ ਇੱਕ ਏਰੀਏ ਦੇ ਵਿੱਚ ਦਸ ਸਾਲ ਤੋਂ ਚੱਲ ਰਹੀ ਆ। ਹੁਣ ਗੱਲ ਕਰਦੇ ਹਾਂ ਆਪਾਂ ਪੰਜਾਬ ਦੇ ਜਿਹੜੇ ਫਲੱਡ ਹੈ। ਇੰਨੀ ਤਬਾਹੀ ਕਦੇ ਪੰਜਾਬ ਦੇ ਵਿੱਚ ਸੁਣੀ ਨਹੀਂ ਵੀ ਕਦੇ ਹੋਈ। ਬਹੁਤ ਵੱਡਾ ਨੁਕਸਾਨ ਹੋਇਆ, ਪਰ ਜਿੰਨੀ ਇਹ ਤਬਾਹੀ ਹੋਈ ਆ, ਉਦੋਂ ਵੱਧ ਜੋਸ਼ ਦੇ ਨਾਲ ਪੰਜਾਬ ਦੇ ਲੋਕ ਅੱਗੇ ਹੋ ਕੇ ਇਹਦਾ ਸਾਹਮਣਾ ਕਰ ਰਹੇ ਨੇ। ਖਾਸ ਕਰਕੇ ਜਿਹੜਾ ਯੂਥ ਹੈ, ਜਿਹੜਾ ਉਹ ਲੇਬਲ ਲਗਾਇਆ ਹੁੰਦਾ ਨਾ, ਯੂਥ ਜਿਹੜਾ ਜੀ ਸਾਰਾ ਨਸ਼- ਨਸ਼ਿਆਂ 'ਚ ਪੈ ਗਿਆ, ਇਹ ਲਥਾਰਜਿਕ ਹੋ ਗਏ, ਇਹਨਾਂ 'ਚ ਡਿਸਪਲਿਨ ਕੋਈ ਨਾ, ਜ਼ਿੰਮੇਵਾਰੀ ਕੋਈ ਨਹੀਂ, ਸਾਰੇ ਉਲਾਮੇ ਇਹਨਾਂ ਨੇ ਲਾਹ ਤੇ। ਅਸੀਂ ਤਾਂ ਇਹਨਾਂ ਦੇ ਉਲਾਮੇ ਲਏ ਉਹ ਦਸਾਂ ਸਾਲਾਂ ਤੋਂ ਦੇਖ ਰਹੇ ਹਾਂ। ਇੰਨੇ ਯੂਥ, ਕਈ ਖਾਸ ਕਰਕੇ ਲੜਕੀਆਂ ਇਹਨਾਂ ਸੈਂਟਰਾਂ ਦੇ ਵਿੱਚ ਜਿਹੜੀਆਂ ਟ੍ਰੇਨਡ ਹੁੰਦੀਆਂ ਨੇ, ਇੰਨੀਆਂ ਉਹ ਸਕਿੱਲ ਸਿੱਖ ਲੈਂਦੀਆਂ, ਕਿੰਨਾ ਉਹ ਅਕਾਊਂਟਿੰਗ ਜਾਂ ਗ੍ਰਾਫਿਕ ਡਿਜ਼ਾਈਨ ਜਾਂ ਮਾਈਕਰੋਸਾਫਟ ਦੇ ਕੰਮ ਇੰਨੇ ਐਕਸਪਰਟ ਹੋ ਜਾਂਦੀਆਂ ਜਿਨ੍ਹਾਂ ਨੇ ਕੰਪਿਊਟਰ ਨਹੀਂ ਦੇਖਿਆ। ਸੋ ਆਪਣਾ ਯੂਥ ਖਾਸ ਕਰਕੇ ਬੜਾ ਇਹੋ ਲਾਇਕ ਹੈ, ਇਹਨਾਂ ਦਾ ਹੱਥ ਫੜ ਕੇ ਤੇ ਇਹਨਾਂ ਨੂੰ ਆਪਾਂ ਅੱਗੇ ਵਧਾਉਣਾ। ਇਹਨਾਂ ਨੇ ਬਹੁਤ ਹਿੰਮਤ ਮਾਰ ਕੇ ਇਹਨੇ ਹੜ੍ਹਾਂ ਦੇ ਵਿੱਚ ਹੈਲਪ ਦਿੱਤੀ ਆ। ਹੁਣ ਰਿਐਲਿਟੀ ਇਹ ਵੀ ਹੈ ਵੀ ਹੁਣ ਜੋ ਕੁਛ ਹੋ ਰਿਹਾ ਉੱਥੇ, ਕਈ ਆਰਗੇਨਾਈਜੇਸ਼ਨ ਬਹੁਤ ਵਧੀਆ ਕੰਮ ਕਰਦੇ ਆ, ਕਈਆਂ ਦਾ ਪੈਸਿਆਂ ਦਾ ਪਤਾ ਹੀ ਨਹੀਂ ਲੱਗਣਾ ਵੀ ਕਿੱਥੇ ਗਏ ਕਿੱਥੇ ਨਹੀਂ ਗਏ। ਕਈਆਂ ਨੇ ਫੋਟੋਆਂ ਖਿਚਾ ਕੇ, ਵੀਡੀਓ ਖਿਚਾ ਕੇ ਤੇ ਘਰੀ ਚਲ ਜਾਂਦੇ ਆ, ਮੁੜ ਕੇ ਕਦੇ ਦੇਖਿਆ ਨਹੀਂ। ਇੱਕ ਦਿਨ ਪਜਾਮਾ ਗਿੱਲਾ ਕਰਾ ਲਿਆ, ਖਾਸ ਕਰਕੇ ਪੋਲੀਟੀਸ਼ੀਅਨਾਂ ਨੇ, ਤੇ ਦਿਲੋਂ ਕੋਈ ਖਾਸ ਨਹੀਂ ਹੈਗੀ ਵੀ ਦਿਲ ਵੀ ਗਿੱਲਾ ਰੱਖਣਾ ਲੋਕਾਂ ਦੀ ਸੇਵਾ ਕਰਨ ਲਈ, ਉਹ ਤਾਂ ਸੁੱਕੇ ਹੋਏ ਨੇ ਇਹਨਾਂ ਦੇ। ਪਰ ਹੁਣ ਹੋਣਾ ਕੀ ਆ ਵੀ ਦੋ ਤਿੰਨ ਹਫ਼ਤੇ ਬਾਅਦ ਆ ਜਦੋਂ ਇਹ ਸਾਰਾ ਕੰਮ ਸੈਟਲ ਹੋ ਗਿਆ, ਇਹ ਜਿਹੜੇ ਫੈਮਲੀਆਂ ਦਾ ਐਡਾ ਵੱਡਾ ਨੁਕਸਾਨ ਹੋਇਆ, ਉਹਨਾਂ ਨੂੰ ਹੁਣ ਨਾਲੋਂ ਵੀ ਬਹੁਤ ਜ਼ਿਆਦਾ ਗੁਣਾ ਲੋੜ ਪੈਣੀ ਆ ਸਾਰੇ ਪੰਜਾਬੀਆਂ ਦੀ, ਸਾਰੇ ਦਾਨੀਆਂ ਦੀ ਔਰ ਸਾਰੇ ਵਲੰਟੀਅਰ ਦੀ, ਸਾਰੇ ਹਿੰਮਤ ਮਾਰਨਿਆਂ ਦੀ। ਪਰ ਅਨਫੋਰਚੂਨੇਟਲੀ ਜਿਹੜਾ ਪੁਰਾਣਾ ਤਜਰਬਾ ਆ ਉਹ ਤੋਂ ਇਹ ਜ਼ਾਹਰ ਹੈ ਵੀ ਮੁੜ ਕੇ ਕੋਈ ਕੋਈ ਇਹਨਾਂ ਨੂੰ ਡੇ ਟੂ ਡੇ ਇਹਨਾਂ ਦੀ ਹੈਲਪ ਕਰਨ ਲਈ ਅੱਗੇ ਆਉਣਾ ਨਹੀਂ ਤਾਂ ਸਾਰਿਆਂ ਨੇ ਡਿਸਪੀਅਰ ਹੋ ਜਾਣਾ। ਇਹ ਗੱਲ ਪੱਕੀ, ਸਾਡਾ ਫਸਟ ਐਕਸਪੀਰੀਅੰਸ ਹੋਇਆ ਦੋ ਹਜ਼ਾਰ ਉੱਨੀ ਦੇ ਵਿੱਚ, ਜਿਹੜਾ ਅਨੰਦਪੁਰ ਸਾਹਿਬ ਦੇ ਨੇੜੇ ਸਤਲੁਜ ਦੇ ਕੰਢੇ ਤੇ ਬਹੁਤ ਤਬਾਹੀ ਆਈ ਸੀ ਪਿੰਡਾਂ ਦੀ। ਜਦੋਂ ਹੜ੍ਹ ਹਟ ਗਏ, ਜਦੋਂ ਲਾਈਮਲਾਈਟ, ਵੀਡੀਓ, ਆਡੀਓ, ਜਦੋਂ ਮੀਡੀਆ, ਨਿਊਜ਼ ਜਿਹੜੀਆਂ ਡਿਸਪੀਅਰ ਹੋ ਗਈਆਂ, ਸਾਰੇ ਡਿਸਪੀਅਰ ਹੋ ਗਏ, ਐਨ ਜੀ ਓ ਵੀ ਡਿਸਪੀਅਰ ਹੋ ਗਈਆਂ, ਗੌਰਮੈਂਟ ਵੀ ਹੋ ਗਈਆਂ, ਕਿਉਂਕਿ ਅਸੀਂ ਚਾਰ ਮਹੀਨੇ ਬਾਅਦ ਉਹਨਾਂ ਪਿੰਡਾਂ 'ਚ ਟੀਮਾਂ ਸਾਡੀਆਂ ਗਈਆਂ ਪਤਾ ਕਰਨ ਲਈ ਵੀ ਕੀ ਹਾਲ ਹੈ ਅੱਜ ਕੱਲ੍ਹ। ਪੰਜਾਂ ਪਿੰਡਾਂ ਦੇ ਖਮੇਰਾ ਅਪਰ, ਖਮੇਰਾ ਲੋਅਰ, ਢੇਰ, ਮਹਿਣ, ਮਥੁਰਾ, ਇਹ ਪਿੰਡ ਸੀ ਪੰਜ, ਜਿਨ੍ਹਾਂ ਦੇ ਵਿੱਚ ਸੈਂਕੜੇ ਲੋਕਾਂ ਨਾਲ ਗੱਲ ਕਰਕੇ ਇਹ ਹੋਇਆ ਵੀ ਹੰਡਰਡ ਪਰਸੈਂਟ ਉਹਨਾਂ ਨੇ ਕਿਹਾ ਵੀ ਸਾਡਾ ਕੋਈ ਹੱਥ ਫੜ ਨਹੀਂ ਆਇਆ। ਜਦੋਂ ਹੜ੍ਹ ਖਤਮ ਹੋ ਗਏ, ਮੀਡੀਆ ਖਤਮ ਹੋ ਗਿਆ, ਨਾ ਕੋਈ ਐਨ ਜੀ ਓ ਆਈ ਤੇ ਨਾ ਆਈ ਗੌਰਮੈਂਟ। ਅਸੀਂ ਉਦੋਂ ਬਵੰਜਾ ਫੈਮਲੀਆਂ ਇਹਨਾਂ ਪੰਜਾਂ ਪਿੰਡਾਂ ਦੀਆਂ ਨੂੰ ਆਇਡੈਂਟੀਫਾਈ ਕਰਕੇ, ਸਕਰੀਨ ਕਰਕੇ, ਪੂਰੈਸਟ ਆਫ the ਪੂਰ ਨੂੰ ਸਾਡੇ ਸ਼ਿਕਾਗੋ ਬੈਠੇ ਐਨ ਆਰ ਆਈ ਬੜੇ ਯਾਰ ਦੋਸਤਾਂ ਨੇ ਹੈਲਪ ਕਰਕੇ ਅਸੀਂ ਇੱਕ ਸਾਲ ਇਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਦਿੱਤੀ ਤਾਂ ਕਿ ਆਪਣੇ ਪੈਰੀਂ ਖੜ੍ਹ ਜਾਣ। ਮੇਰਾ ਇਹ ਸਾਰੀ ਚੀਜ਼ ਦੱਸਣ ਦਾ ਮਤਲਬ ਇਹ ਨਹੀਂ ਵੀ ਅਸੀਂ ਆਪਣੀ ਕੋਈ ਮਸ਼ਹੂਰੀ ਕਰਨ ਲਈ, ਇਹ ਇਹ ਕਹਿਣ ਦਾ ਵੀ ਸਾਨੂੰ ਪੂਰਾ ਗਰਾਊਂਡ ਲੈਵਲ ਤੇ ਪਤਾ, ਅਸੀਂ ਕਰਦੇ ਹਾਂ, ਦਸ ਸਾਲ ਤੋਂ ਕਰਦੇ ਹਾਂ। ਅਸੀਂ ਅਨੰਦਪੁਰ ਸਾਹਿਬ ਦੇ ਪਿੰਡਾਂ ਦਾ ਸਾਡਾ ਪਰਸਨਲ ਐਕਸਪੀਰੀਅੰਸ ਹੈ ਇੱਕ ਸਾਲ। ਉਸੇ ਮਾਡਲ ਦੇ ਉੱਤੇ ਜਿਹੜੇ ਵੀ ਅੱਗੇ ਆਉਣਗੇ ਵੀ ਭਾਈ ਮੇਰਾ ਭਾਵੇਂ ਉਹ ਸੌ ਰੁਪਈਆ ਹੈ ਤਾਂ ਚਾਹੇ ਇੱਕ ਡਾਲਰ, ਤਾਂ ਚਾਹੇ ਸੌ ਡਾਲਰ, ਚਾਹੇ ਹਜ਼ਾਰ ਡਾਲਰ, ਸਾਡੇ ਵਲੰਟੀਅਰ ਤਿੰਨ ਹਫ਼ਤੇ ਚਾਰ ਹਫ਼ਤੇ ਬਾਅਦ ਕੋਰੀਡੋਰ ਤਰਫ ਸਾਹਿਬ ਗੁਰਦੁਆਰਾ ਸਾਹਿਬ ਨੂੰ ਜਿਹੜੇ ਆਲੇ ਦੁਆਲੇ ਦੇ ਰਾਵੀ ਦੇ ਪਿੰਡ ਹੈ ਪੰਜਾਬ ਦੇ ਵਿੱਚ, ਉਹਨਾਂ ਪਿੰਡਾਂ ਨੂੰ ਅਸੀਂ ਅਡਾਪਟ ਕਰਾਂਗੇ, ਉਹਨਾਂ ਨੂੰ ਫਸਟ ਆਇਡੈਂਟੀਫਾਈ ਕਰਾਂਗੇ, ਫਿਰ ਸਾਡੀ ਟੀਮ ਸਕਰੀਨ ਕਰੇਗੀ, ਫੈਮਲੀਆਂ ਦਾ ਡਾਟਾ ਕਲੈਕਟ ਕੀਤਾ ਜਾਏਗਾ। ਔਰ ਜਿਹੜੇ ਸਾਡੇ ਕੋਲ ਡੋਨਰਸ ਆ ਰਹੇ ਨੇ, ਮੈਨੂੰ ਕਾਲਾਂ ਵੀ ਆਈਆਂ, ਅਸੀਂ ਨਾਮ ਵੀ ਲਿਸਟ ਬਣਾਉਣੀ ਸ਼ੁਰੂ ਕਰ ਲਈ। ਉਹਨਾਂ ਤੋਂ ਅਸੀਂ ਇਸ ਵੇਲੇ ਸਿਰਫ ਇਹ ਪੁੱਛ ਰਹੇ ਹਾਂ ਵੀ ਤੁਹਾਡੀ ਕਮਿਟਮੈਂਟ ਕਿੰਨੀ ਆ, ਤੁਸੀਂ ਸੌ ਡਾਲਰ ਲਾਉਣਾ, ਹਜ਼ਾਰ ਡਾਲਰ ਲਾਉਣਾ, ਸੌ ਰੁਪਈਆ ਲਾਉਣਾ ਜਾਂ ਪੰਜ ਹਜ਼ਾਰ ਰੁਪਈਆ ਲਾਉਣਾ ਜਾਂ ਲੱਖ ਰੁਪਈਆ, ਜੋ ਵੀ ਹੈਗਾ, ਅਸੀਂ ਉਸ ਹਿਸਾਬ ਨਾਲ ਉਹਨਾਂ ਪਿੰਡਾਂ ਦੀਆਂ ਫੈਮਲੀਆਂ ਨੂੰ ਆਪਣਾ ਅਡਾਪਟ ਕਰਨ ਲਈ ਇਹਨਾਂ ਡੋਨਰ ਨੂੰ ਦੇ ਦਾਂਗੇ ਵੀ ਤੁਹਾਡੀ ਨੂੰ ਐਲੋਕੇਟ ਇਹ ਪੰਜ ਫੈਮਲੀਆਂ ਹੋ ਗਈਆਂ, ਦਸ ਹੋ ਗਈਆਂ ਜਾਂ ਇੱਕ ਫੈਮਿਲੀ ਹੋ ਗਈ, ਔਰ ਉਹਦਾ ਸਾਰਾ ਵੇਰਵਾ ਔਰ ਡਾਟਾ ਦਿੱਤਾ ਜਾਊਗਾ ਜਿਹਨਾਂ ਵੀ ਲਿਸਟ ਦੇ ਉੱਤੇ ਕਮਿਟਮੈਂਟ ਆਏਗੀ। ਔਰ ਉਹ ਕਮਿਟਮੈਂਟ ਜਿਹਨਾਂ ਜਿਹਨਾਂ ਲੋਕਾਂ ਦੀ ਸੇਵਾ ਹੋਏਗੀ, ਉਹਨਾਂ ਦੇ ਨਾਲ ਕੰਟੈਕਟ ਵੀ ਉਹਨਾਂ ਦਾ ਕਰਾਇਆ ਜਾਏਗਾ ਜਿਹੜੇ ਡੋਨਰ ਹੋਣਗੇ। ਟੀਡੀਅਸ ਵਰਕ ਹੈਗਾ, ਇਹ ਸਲੋ ਚੱਲੇਗਾ, ਪਰ ਸਾਡਾ ਤਜਰਬਾ ਆਲਰੇਡੀ ਹੈਗਾ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਕੋਲ ਕੀਤਾ, ਔਰ ਜਿਹੜਾ ਦਸ ਸਾਲ ਅਸੀਂ ਪਿੰਡਾਂ ਦੇ ਵਿੱਚ ਸਕਰੀਨ ਕਰਕੇ ਸਾਰੀਆਂ ਹੈਲਪ ਦਿੰਦੇ ਹਾਂ ਹਰ ਇੱਕ ਏਰੀਏ ਦੇ। ਸੋ ਉਹਦੇ ਲਈ ਇਹ ਆ ਵੀ ਜਿਹੜੇ ਵੀ ਕਿਸੇ ਨੇ ਵੀਡੀਓ ਦੇਖ ਕੇ ਆਪਣੀ ਕਮਿਟਮੈਂਟ ਦੇਣੀ ਆ, ਉਹ ਸਿਰਫ ਮੈਨੂੰ ਟੈਕਸਟ ਕਰ ਦੇ, ਆਪਣਾ ਨਾਮ ਤੇ ਫੋਨ ਨੰਬਰ ਤੇ ਕਮਿਟਮੈਂਟ ਦੱਸ ਦੇਣ, ਲਿਸਟ ਬਣਾ ਲਈ ਜਾਏਗੀ। ਜਦੋਂ ਪੂਰੀ ਸਕਰੀਨਿੰਗ ਹੋ ਗਈ, ਫੈਮਿਲੀ ਆਇਡੈਂਟੀਫਾਈ ਹੋ ਗਈਆਂ, ਪਿੰਡ ਆਇਡੈਂਟੀਫਾਈ ਹੋ ਗਏ, ਉਸ ਵੇਲੇ ਮੈਚ ਕਰ ਦਾਂਗੇ ਜੀ ਤੁਹਾਡੀ ਜਿਹੜੀ ਡੋਨੇਸ਼ਨ ਹੈ ਇਹ ਇੱਕ ਫੈਮਿਲੀ ਲਈ ਸੂਟੇਬਲ ਹੈ ਔਰ ਆਹ ਫੈਮਿਲੀ ਆ ਇਸ ਪਿੰਡ ਦੀ ਆ, ਆਹ ਉਹਨਾਂ ਦੀ ਕੰਡੀਸ਼ਨ ਆ, ਆਹ ਉਹਨਾਂ ਦੇ ਰਿਸੋਰਸਸ ਆ। ਔਰ ਉਹ ਜਿਹੜਾ ਫਿਰ ਕਮਿਟਮੈਂਟ ਹੈ, ਜੇ ਬਾਹਰ ਬੈਠੇ ਐਨ ਆਰ ਆਈ ਆ, ਉਹ ਚਾਹੇ ਤੇ ਡਾਇਰੈਕਟਲੀ ਆਪਣੇ ਇੰਡੀਆ ਕਿਸੇ ਫੰਡ ਤੋਂ ਉਹਨਾਂ ਨੂੰ ਹੈਲਪ ਕਰ ਦੇਣਗੇ, ਜੇ ਨਹੀਂ ਕੋਈ ਕਰ ਸਕੂਗਾ ਉਹ ਸਾਡੀ ਆਰਗੇਨਾਈਜੇਸ਼ਨ ਬਕਾਇਦਾ ਰਜਿਸਟਰਡ ਹੈ, ਉਹ ਤੁਸੀਂ ਸਾਨੂੰ ਕਰ ਦੇਣੇ ਤੇ ਅਸੀਂ ਤੁਹਾਡੇ ਬਿਹਾਫ ਤੇ ਉਹਨਾਂ ਨੂੰ ਅੱਗੇ ਪਹੁੰਚਾ ਦਾਂਗੇ। ਔਰ ਤੁਹਾਨੂੰ ਫੈਮਲੀਆਂ ਫਿਰ ਵੀ ਉਹਨਾਂ ਦਾ ਵੇਰਵਾ ਤੇ ਉਹਨਾਂ ਦੇ ਨਾਂ ਤੇ ਉਹਨਾਂ ਨਾਲ ਸਾਡੇ volunteer time to time phone ਦੇ ਉੱਤੇ ਗੱਲ ਵੀ ਕਰਾ ਦਿਆ ਕਰਨਗੇ। ਸੋ ਇਹ ਹੈਗਾ ਮਾਡਲ, ਮਾਡਲ ਟਰਾਂਸਪੇਰੈਂਟ, ਡਾਇਰੈਕਟਲੀ ਤੁਸੀਂ ਰਿਸਪੌਂਸੀਬਲ ਹੋਣਾ, ਥੋੜ੍ਹਾ ਕਰੋ ਜ਼ਿਆਦਾ ਕਰੋ, ਪਰ ਇਹ ਲੋੜ ਬਹੁਤ ਜ਼ਿਆਦਾ ਪੈਣੀ ਆ। ਜੇ ਆਪਾਂ ਇਹ ਹੱਥ ਹੋਲਡ ਨਹੀਂ ਕਰਦੇ ਫਿਰ ਆਪਾਂ ਗੁਰੂਆਂ ਦੇ ਸੁਨੇਹੇ ਤੋਂ ਜਿਹੜਾ ਆ ਉਹ ਪੂਰੇ ਨਹੀਂ ਉਤਰ ਰਹੇ। ਆਪਾਂ ਇਸ ਕੰਮ ਨੂੰ ਅੱਗੇ ਵਧਾਉਣ ਲਈ ਪੰਜਾਬੀਆਂ ਦਾ ਕਿਤੇ ਵੀ ਬੈਠੇ ਹੋ, ਚਾਹੇ ਪੰਜਾਬ 'ਚ ਬੈਠੇ ਹੋ, ਵਰਲਡ 'ਚ ਕਿਤੇ ਵੀ ਬੈਠੇ ਹੋ, ਤੁਸੀਂ ਹੱਥ ਫੜ ਸਕਦੇ ਹੋ। ਮੈਂ ਇਹ ਨਹੀਂ ਕਹਿੰਦਾ ਵੀ ਸਿਰਫ ਇਹੋ ਸਾਡੇ ਵਾਲਾ ਸਿਸਟਮ ਵਧੀਆ, ਜਿਹੜੇ ਕਰੋ ਇੰਨਾ ਮੇਕ ਸ਼ੋਰ ਕਰ ਲਓ ਵੀ ਤੁਹਾਨੂੰ ਪਤਾ ਹੋਵੇ ਕਿਹਦੇ ਕੋਲ ਕਿਹੜੇ ਫੈਮਿਲੀ ਨੂੰ ਕਿੱਦਾਂ ਦੀ ਲੋੜ ਲਈ ਸਾਡੇ ਫੰਡ ਜਾ ਰਹੇ ਆ। ਇਹ ਸਾਡਾ ਸਿਸਟਮ ਜਿਹੜਾ ਹੈ ਇਸ ਚੀਜ਼ ਲਈ ਜਿਹੜਾ ਹੈ ਬਹੁਤ ਜ਼ਿਆਦਾ ਕਲੀਅਰ ਹੈ, ਬੜਾ ਟਰਾਂਸਪੇਰੈਂਟ ਹੈ। ਮੇਰਾ ਫੋਨ ਹੈਗਾ ਛੇ ਸੌ ਤੀਹ ਅੱਠ ਸੌ ਦੋ ਦੋ ਇੱਕ ਸੱਤ ਨੌਂ, six three zero eight zero two two one seven nine। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।